31 ਤਾਰੀਖ ਮਤਲਬ ਹੋਇਆ ਤੇ ਰਾਤੀ ਦੁਕਾਨਾਂ ਨੂੰ ਅੱਗਾਂ ਵਗੈਰਾ ਲੱਗਣੀਆਂ ਸ਼ੁਰੂ ਹੋ ਗਈਆਂ ਸਨ। ਤੇ ਫਿਰ ਸਵੇਰੇ ਪਹਿਲੀ ਤਾਰੀਖ ਸੀ, 1 ਤਾਰੀਖ, ਤੇ ਉੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਮਤਲਬ ਹੋਇਆ ਹੈਗਾ ਨੁਕਸਾਨ ਵਗੈਰਾ। ਭੀੜ ਉੱਪਰ ਚੜ੍ਹ ਗਈ ਹੈ, ਉਹ ਕਿਸੇ ਘਰ ਛੁਪੇ ਹੋਏ ਸਨ ਔਰ ਫਿਰ ਉਸ ਤੋਂ ਬਾਅਦ ਉਹਨਾਂ, ਕੀ ਕਹਿੰਦੇ ਨੇ, ਉਹਨਾਂ ਨੂੰ ਕੱਟਿਆ ਵਗੈਰਾ ਹੈਗਾ, ਕੱਟ ਕੇ ਉਹ ਤੋਂ ਫਲੋਰ ਤੇ ਉੱਪਰੋਂ ਹੀ ਨੀਚੇ ਸੁੱਟਿਆ ਗਿਆ। ਬਹੁਤ ਜ਼ਿਆਦਾ ਉਹ ਸੀ, ਮਤਲਬ ਇਹਨੇ ਅੱਗਾਂ ਹੀ ਲੱਗੀਆਂ ਹੋਈਆਂ ਸੀ, ਸਾਰੇ ਪਾਸੇ ਅੱਗਾਂ ਹੀ ਲੱਗੀਆਂ ਹੋਈਆਂ ਸੀ।
ਫਿਰ ਉੱਥੇ Jagdish Tytler ਆਉਂਦਾ ਹੈ।
ਟਾਈਟਲਰ ਤੇ ਉਸ ਦਿਨ ਆਇਆ ਜਿਸ ਦਿਨ ਗੁਰਦੁਆਰੇ ਨੂੰ ਅੱਗ ਲੱਗਣ ਲੱਗੀ, ਮਤਲਬ ਬਾਅਦ 'ਚ ਲੱਗੀ ਹੈ ਨਾ ਅੱਗ, ਉਹ ਪਹਿਲੇ ਆਇਆ ਸੀ। ਸਰਦਾਰਾਂ ਨੂੰ ਮਾਰੋ ਕੁੱਟੋ, ਕਿਉਂਕਿ ਇਹਨਾਂ ਨੇ ਸਾਡੀ ਮਾਂ ਨੂੰ ਮਾਰ ਦਿੱਤਾ, ਇਹਨਾਂ ਦਾ ਕੁਛ ਵੀ ਨਹੀਂ ਰਹਿਣਾ ਚਾਹੀਦਾ। ਕਹਿੰਦੇ ਸੀ ਮਤਲਬ ਮੈਂ ਗਵਾਹੀ ਨਾ ਦਿਓ, ਨਹੀਂ ਤੇ ਅਸੀਂ ਇਹਨੂੰ ਬੱਚੇ ਨੂੰ ਉਹ ਕਰ ਦਿਆਂਗੇ। ਫਿਰ ਮੈਂ ਬੇਟਾ ਹੀ ਖਤਮ ਹੋ ਗਿਆ ਤੇ ਫਿਰ ਮੈਨੂੰ ਤਾਂ ਦੁਨੀਆ ਹੀ ਮੇਰੀ ਖਤਮ ਹੋ ਗਈ। ਫਿਰ ਮੈਂ ਕਿਹਾ ਕਿਉਂ ਨਾ ਆਪਣੇ ਕੌਮ ਵਾਸਤੇ ਮੈਂ ਖੜੀ ਹੋਵਾਂ।
1984, ਜਿਸ ਕਤਲੇਆਮ ਹੋਏ ਨੂੰ 41 ਸਾਲ ਹੋ ਗਏ ਤੇ ਅਜੇ ਵੀ ਇਨਸਾਫ ਦੂਰ ਨਜ਼ਰ ਆਉਂਦਾ ਹੈ। ਗਵਾਹੀਆਂ ਦੇ ਦੌਰ ਚੱਲਦੇ ਰਹੇ, ਲਗਾਤਾਰ ਪਛਾਣਾਂ ਹੁੰਦੀਆਂ ਰਹੀਆਂ, ਲੇਕਿਨ ਇਨਸਾਫ ਹਲੇ ਵੀ ਨਹੀਂ ਮਿਲਿਆ। ਸੱਜਣ ਕੁਮਾਰ ਜੇਲ੍ਹ ਜ਼ਰੂਰ ਗਿਆ, ਲੇਕਿਨ Jagdish Tytler ਤੇ ਉਹੋ ਜਿਹੇ ਹੋਰ, ਚਾਹੇ ਉਹ ਕਮਲਨਾਥ ਹੋਵੇ ਜਾਂ ਹੋਰ ਬਹੁਤ ਸਾਰੇ, ਉਹ ਅਜੇ ਵੀ ਬਾਹਰ ਤੁਰੇ ਫਿਰਦੇ ਨੇ। ਹੁਣ Jagdish Tytler ਨੂੰ ਲੈ ਕੇ ਪੁਲਬੰਗਸ਼ 'ਚ ਜਿਸ ਤਰੀਕੇ ਨਾਲ ਕਤਲੇਆਮ ਹੋਇਆ, ਗੁਰਦੁਆਰਾ ਸਾਹਿਬ ਸਾੜਿਆ ਗਿਆ, ਉਸ ਦਾ ਮਾਮਲੇ ਵਿੱਚ ਗਵਾਹੀਆਂ ਚੱਲਦੀਆਂ ਪਈਆਂ ਨੇ। ਸਾਡੇ ਨਾਲ ਇਸ ਵੇਲੇ ਹਰਪਾਲ ਕੌਰ ਮੌਜੂਦ ਨੇ, ਜਿਹੜੇ ਕਿ ਇਸ ਮਾਮਲੇ 'ਚ ਮੁੱਖ ਗਵਾਹ ਨੇ। ਉਹਨਾਂ ਨਾਲ ਗੱਲ ਕਰਾਂਗੇ। ਮੈਮ, ਤੁਸੀਂ ਗਵਾਹੀ ਦੇ ਰਹੇ ਹੋ, ਕੀ ਦੇਖਿਆ ਤੁਸੀਂ ਉਦਣ, ਕੀ ਤਰੀਕ ਸੀ, ਕੀ ਯਾਦ ਹੈ?
31 ਤਾਰੀਖ ਮਤਲਬ ਹੋਇਆ ਤੇ ਰਾਤੀ ਦੁਕਾਨਾਂ ਨੂੰ ਅੱਗਾਂ ਵਗੈਰਾ ਲੱਗਣੀਆਂ ਸ਼ੁਰੂ ਹੋ ਗਈਆਂ ਸਨ ਤੇ ਫਿਰ ਸਵੇਰੇ ਪਹਿਲੀ ਤਾਰੀਖ ਸੀ, 1 ਤਾਰੀਖ, ਤੇ ਉੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਮਤਲਬ ਹੋਇਆ ਹੈਗਾ ਨੁਕਸਾਨ ਵਗੈਰਾ।
ਕੀ ਹੋਇਆ ਉੱਥੇ ਗੁਰਦੁਆਰਾ ਸਾਹਿਬ ਦੇ ਅੰਦਰ?
ਗੁਰਦੁਆਰਾ ਸਾਹਿਬ ਦੇ ਅੰਦਰ ਮਤਲਬ ਉਹਨਾਂ ਨੇ ਸਿਲੰਡਰ ਵਗੈਰਾ ਫੱਟੇ ਸਨ ਉੱਥੇ।
ਅੱਛਾ, ਤੇ ਭੀੜ ਨੇ ਅੱਗ ਲਗਾ ਦਿੱਤੀ ਅੰਦਰ?
ਹਾਂਜੀ। ਭੀੜ ਨੇ ਅੰਦਰ ਅੱਗ ਲਗਾ ਦਿੱਤੀ ਹੈ। ਔਰ ਉਸ ਤੋਂ ਬਾਅਦ ਸਾਡੇ ਉਹ ਗੁਰਚਰਨ ਸਿੰਘ ਚੰਨੀ ਸਾਡਾ ਨੌਕਰ ਸੀ ਤੇ ਨਾਲੇ ਬਾਦਲ ਜੀ ਹੈਗੇ ਸਨ, ਗੁਰਦੁਆਰੇ ਦੇ ਰਾਗੀ ਹੈਗੇ ਸਨ, ਉਹ ਛੁਪੇ ਹੋਏ ਸੀ ਕਿਸੇ ਦੇ ਘਰ। ਉਹ ਬਾਹਰ ਮਤਲਬ ਉਹਨਾਂ ਨੂੰ ਕੀ ਕਹਿੰਦੇ ਕੱਟਿਆ ਹੈਗਾ, ਭੀੜ ਉੱਪਰ ਚੜ੍ਹ ਗਈ ਹੈ, ਉਹ ਕਿਸੇ ਘਰ ਛੁਪੇ ਹੋਏ ਸਨ ਔਰ ਫਿਰ ਉਸ ਤੋਂ ਬਾਅਦ ਉਹਨਾਂ, ਕੀ ਕਹਿੰਦੇ ਨੇ, ਉਹਨਾਂ ਨੂੰ ਕੱਟਿਆ ਵਗੈਰਾ ਹੈਗਾ, ਕੱਟ ਕੇ ਉਹ ਤੋਂ ਫਲੋਰ ਤੇ ਉੱਪਰੋਂ ਹੀ ਨੀਚੇ ਸੁੱਟਿਆ ਗਿਆ, ਨੀਚੇ ਰੇਹੜੀ ਦੇ ਉੱਤੇ ਪਾ ਕੇ ਦੋਨਾਂ ਬੋਡੀ ਨੂੰ, ਤੇ ਉਹ ਕੀ ਕਹਿੰਦੇ ਉਸ ਉੱਤੇ ਟਾਇਰ ਪਾ ਕੇ ਗੁਰਦੁਆਰੇ ਅੰਦਰ ਜਾ ਕੇ ਉਹਨਾਂ ਨੇ ਜਲਾ ਦਿੱਤੇ ਹੈਗੇ।
ਤੁਸੀਂ ਕਿਸ ਜਗ੍ਹਾ ਰਹਿੰਦੇ ਸੀ ਪੁਲ ਬੰਗਸ਼ ਦੇ?
ਅਸੀਂ ਪੁਲ ਬੰਗਸ਼ 'ਚ 11 ਹੀ ਹਾਥੀਖਾਨਾ ਰਹਿੰਦੇ ਸੀ। ਹਾਂਜੀ।
ਤੇ ਇਹ ਜਿਹੜੇ ਲੋਕ ਜਿਨ੍ਹਾਂ ਦਾ ਕਤਲ ਕੀਤਾ ਗਿਆ, ਇਹ ਗੁਰਦੁਆਰਾ ਸਾਹਿਬ ਦੇ ਅੰਦਰ ਰਹਿੰਦੇ ਸੀ?
ਨਹੀਂ, ਸਾਡੀ ਦੁਕਾਨ ਦਾ ਨੌਕਰ ਸੀ ਨਾ, ਭਾਈ ਜੀ ਗੁਰਦੁਆਰੇ ਦੇ।
ਭਾਈ ਜੀ ਗੁਰਦੁਆਰੇ ਸੀ?
ਹਾਂਜੀ।
ਤੇ ਇਹ ਭੀੜ ਇਹਨਾਂ ਦੇ ਮਗਰ ਭੱਜੀ ਜਦੋਂ ਇਹਨਾਂ ਨੂੰ ਲੱਭਿਆ ਇਹਨਾਂ ਨੂੰ?
ਹਾਂਜੀ, ਨਹੀਂ, ਉਹ ਨੌਕਰ ਤੇ ਪਹਿਲੇ ਛੁਪਿਆ ਹੋਇਆ ਸੀ ਸਾਡਾ, ਤੇ ਉਹ ਜਿਹੜਾ ਬਾਦਲ ਸੀ ਉਹ ਵਿਚਾਰਾ ਦੌੜ ਕੇ ਆਇਆ, ਮੈਂ ਬੇਦੀ ਸਾਹਿਬ ਦੇ ਘਰ ਜਾਣਾ ਵੀ ਉੱਥੇ ਆਪਣੀ ਜਾਨ ਬਚਾ ਲਾਂਗੇ। ਅਸੀਂ ਘਰ ਨਹੀਂ ਸੀ, ਸਾਡਾ ਤਾਲਾ ਲੱਗਿਆ ਸੀ, ਅਸੀਂ ਵੀ ਛੁਪੇ ਹੋਏ ਸੀ, ਤੇ ਉਹ ਵੀ ਆ ਕੇ ਉਹ ਵਿਚਾਰਾ ਉਹਦੇ ਕੋਲ ਜਾ ਕੇ ਉੱਥੇ ਛੁਪ ਗਿਆ।
ਤੇ ਫਿਰ ਭੀੜ ਨੇ ਉਹਨਾਂ ਨੂੰ
ਹਾਂਜੀ, ਭੀੜ ਨੇ ਉਹਨਾਂ ਨੇ ਕੱਟ ਵੱਢ ਕੇ ਸੁੱਟ ਦਿੱਤਾ।
ਮਤਲਬ ਉਹਨਾਂ ਨੂੰ ਤੁਸੀਂ ਦੱਸ ਰਹੇ ਹੋ ਕਿ ਉਹਨਾਂ ਨੂੰ ਵੱਢਿਆ ਗਿਆ ਉੱਥੇ?
ਹਾਂਜੀ, ਕੱਟਿਆ ਗਿਆ, ਕੱਟ ਕੇ ਉਹਨਾਂ ਨੂੰ ਅਲੱਗ-ਅਲੱਗ ਮਤਲਬ ਕੱਟਿਆ, ਕੱਟ ਕੇ ਉੱਪਰੋਂ ਹੀ ਸੁੱਟਿਆ, ਖੂਨ ਦੇ ਲੱਦੋ ਲੱਦ ਹੋਏ ਪਏ ਸੀ।
ਇਹ ਤੁਸੀਂ ਵੇਖਿਆ ਆਪਣੀ ਅੱਖਾਂ ਨਾਲ ਸਾਰਾ ਕੁਝ?
ਹਾਂਜੀ।
ਕੀ ਮਾਹੌਲ ਸੀ ਮੈਮ ਉਸ ਵੇਲੇ ਲਾਗੇ ਚਾਗੇ? ਕੀ ਕੀ ਮਾਹੌਲ ਸੀ? ਕੀ ਸਭ ਸੜ ਰਿਹਾ ਸੀ? ਕੀ ਮਾਹੌਲ ਸੀ?
ਮਤਲਬ ਬਹੁਤ ਜ਼ਿਆਦਾ ਉਹ ਸੀ, ਮਤਲਬ ਇਹਨੇ ਅੱਗਾਂ ਹੀ ਲੱਗੀਆਂ ਹੋਈਆਂ ਸੀ, ਸਾਰੇ ਪਾਸੇ ਅੱਗਾਂ ਹੀ ਲੱਗੀਆਂ ਹੋਈਆਂ ਸੀ।
ਫਿਰ ਉੱਥੇ Jagdish Tytler ਆਉਂਦਾ ਹੈ।
ਟਾਈਟਲਰ ਤੇ ਉਸ ਦਿਨ ਆਇਆ ਜਿਸ ਦਿਨ ਗੁਰਦੁਆਰੇ ਨੂੰ ਅੱਗ ਲੱਗਣ ਲੱਗੀ, ਮਤਲਬ ਬਾਅਦ ਚ ਲੱਗੀ ਆ ਨਾ ਅੱਗ, ਉਹ ਪਹਿਲੇ ਆਇਆ ਸੀ।
ਕੀ ਕਹਿੰਦਾ ਟਾਈਟਲਰ ਉੱਥੇ ਆ ਕੇ?
ਉੱਥੇ ਆ ਕੇ ਕਹਿੰਦਾ ਕਿ ਇਹਨਾਂ ਨੂੰ, ਗੱਡੀ ਤੋਂ ਉਤਰਿਆ ਮਾਸਟਰ ਗੱਡੀ ਚ ਵਾਈਟ ਚ, ਕਹਿੰਦਾ ਇਹਨਾਂ ਨੂੰ ਮਾਰੋ ਕੁੱਟੋ, ਸਰਦਾਰਾਂ ਨੂੰ ਮਾਰੋ ਕੁੱਟੋ, ਕਿਉਂਕਿ ਇਹਨਾਂ ਨੇ ਸਾਡੀ ਮਾਂ ਨੂੰ ਮਾਰ ਦਿੱਤਾ ਹੈ, ਇਹਨਾਂ ਦਾ ਕੁਛ ਵੀ ਨਹੀਂ ਰਹਿਣਾ ਚਾਹੀਦਾ।
ਇਹ ਟਾਈਟਲਰ ਨੇ ਭੀੜ ਨੂੰ ਕਿਹਾ ਆ ਕੇ?
ਹਾਂਜੀ, ਮੈਂ ਪਟਰੀ ਤੇ ਖਲੋਤੀ ਸੀ ਨਾ, ਸਾਡੀ ਦੁਕਾਨ ਦਾ ਮਤਲਬ ਦਾ ਸਮਾਨ ਚੁੱਕ ਕੇ ਲੈ ਕੇ ਜਾ ਰਹੇ ਸਨ। ਸਾਡਾ ਕਾਫੀ ਵੱਡਾ ਸ਼ੋਰੂਮ ਸੀ।
ਤੁਹਾਡੀ ਦੁਕਾਨ ਲੁੱਟ ਲਈ ਗਈ ਨਾਲ ਹੀ?
ਹਾਂਜੀ, ਲੁੱਟ ਲਿਆ ਜੀ, ਦੋ ਮੰਜ਼ਿਲ ਸਾਡਾ ਸ਼ੋਪ ਸੀ। ਹਾਂਜੀ, ਲੁੱਟ ਲਿਆ ਜੀ।
ਤੇ ਉਸ ਦੌਰਾਨ ਟਾਈਟਲਰ ਫਿਰ ਉੱਥੇ ਅੰਦਰ ਵੜਦਾ ਹੈ, ਉਸ ਜਗ੍ਹਾ ਤੇ ਆਉਂਦਾ ਗੱਡੀ 'ਚ ਸੜਕ ਦੇ ਉੱਤੇ?
ਹਾਂਜੀ, ਮੈਂ ਸੋਚਿਆ ਕਿ ਸਾਡੀ ਮਦਦ ਕਰੇਗਾ। ਮੈਨੂੰ ਜਾਣਦਾ ਸੀ ਕਿਉਂਕਿ ਮੈਂ ਪਹਿਲਾਂ ਇਹ ਕਾਂਗਰਸੀ ਹੈਗੇ ਸਨ ਮੇਰੇ ਹਸਬੈਂਡ, ਤੇ ਸਾਡੀ ਸ਼ੋਪ ਤੇ ਆਂਦਾ ਹੁੰਦਾ ਸੀ ਬਹੁਤ ਜ਼ਿਆਦਾ। ਤੇ ਫਿਰ ਮੈਂ ਸੋਚਿਆ ਕਿ ਮੈਂ ਜਾਣੀ ਆ, ਮੈਨੂੰ ਪਹਿਚਾਨ ਲਏਗਾ, ਮੈਂ ਨਾਲ ਲਾਂਗੀ ਸਾਡੀ ਦੁਕਾਨ ਦਾ ਮਤਲਬ ਉਹਨਾਂ ਨੇ ਤੇ ਅੱਗੇ ਉਹ ਕਰ ਦਿੱਤਾ ਹੈਗਾ ਆ ਕੇ, ਮਤਲਬ ਉਹਨਾਂ ਨੇ ਭੜਕਾ ਦਿੱਤਾ। ਮੈਂ ਤਾਂ ਚੁੱਪ ਕਰ ਗਈ, ਮੈਂ ਤਾਂ ਚੁੱਪ ਕਰਕੇ ਆਪਣਾ ਫਿਰ ਘਰ ਚਲੇ ਉਧਰ ਚਲੀ ਗਈ ਜਿੱਥੇ ਛੁਪੀ ਹੋਈ ਸੀ ਫਿਰ ਮੈਂ।
ਤੁਸੀਂ ਆਪਣੀ ਜਾਨ ਬਚਾਈ ਫਿਰ?
ਹਾਂਜੀ, ਮੈਂ ਆਪਣੀ ਜਾਨ ਬਚਾਈ।
ਤੁਹਾਨੂੰ ਇੰਨੇ ਸਾਲ ਕਿਉਂ ਲੱਗ ਗਏ? ਤੁਸੀਂ ਇੰਨੇ ਸਾਲ ਕਿਉਂ ਨਹੀਂ ਬੋਲੇ ਪਹਿਲਾਂ?
ਇੰਨੇ ਸਾਲ ਮੈਂ ਤਾਂ ਨਹੀਂ ਬੋਲੀ ਕਿਉਂਕਿ ਮੇਰਾ ਬੇਟਾ ਜਿਹੜਾ ਸੀ ਉਹਨੂੰ ਧਮਕੀਆਂ ਆ ਰਹੀਆਂ ਸਨ। ਉਹ ਮਤਲਬ ਮੈਂ ਡਰ ਸੀ, ਮੇਰਾ ਇੱਕ ਇੱਕ ਬੇਟਾ ਹੈ, ਉਹਨੂੰ ਕੁਛ ਹੋ ਨਾ ਜਾਏ। ਫਿਰ ਉਹ 2015 ਚ ਉਹਦੀ ਡੈਥ ਹੋ ਗਈ ਹੈ ਔਰ ਮੈਂ ਫਿਰ ਉਸ ਤੋਂ ਬਾਅਦ ਆਪਣਾ ਮੈਂ ਸੋਚਿਆ ਹੁਣ ਕਿਉਂ ਨਾ ਮੈਂ ਆਪਣੀ ਕੌਮ ਵਾਸਤੇ ਖੜੀ ਹੋ ਕੇ ਇਨਸਾਫ ਦਵਾਵਾਂ ਜੋ ਆਪਣੀ ਅੱਖੀ ਦੇਖੀ ਹੈ। ਫਿਰ ਇਸ ਕਰਕੇ ਮੈਂ ਅੱਗੇ ਹੋਈ ਹਾਂ।
ਇੰਨੇ ਸਾਲਾਂ 'ਚ ਡਰ ਲੱਗਾ ਕਦੀ?
ਨਹੀਂ, ਡਰ ਨਹੀਂ ਲੱਗਿਆ ਮੈਨੂੰ। ਮਤਲਬ ਮੈਨੂੰ ਇਹ ਸੀ ਕਿ ਮੇਰੇ ਬੇਟੇ ਨੂੰ ਨਾ ਕੁਝ ਹੋ ਜਾਏ। ਦੇਖੋ, ਮੇਰਾ ਹੋਰ ਤਾਂ ਕੋਈ ਹੈ ਨਹੀਂ ਸੀ।
ਤੁਹਾਨੂੰ ਧਮਕੀਆਂ ਆਉਂਦੀਆਂ ਰਹੀਆਂ ਉਸ ਦੌਰਾਨ? ਪਤਾ ਸੀ ਉਹਨਾਂ ਨੂੰ ਤੁਹਾਡਾ?
ਬੇਟੇ ਨੂੰ ਆ ਰਹੀਆਂ ਸਨ ਧਮਕੀਆਂ, ਹਾਂਜੀ। ਤੇ ਬੇਟੇ ਕਹਿੰਦੇ ਸੀ ਮਤਲਬ ਮੈਂ ਗਵਾਹੀ ਨਾ ਦਿਓ, ਨਹੀਂ ਤੇ ਅਸੀਂ ਇਹਨੂੰ ਬੱਚੇ ਨੂੰ ਉਹ ਕਰ ਦਿਆਂਗੇ।
ਕਹਿੰਦੇ ਸੀ?
ਫਿਰ ਮੈਂ ਬੇਟਾ ਹੀ ਖਤਮ ਹੋ ਗਿਆ ਤੇ ਫਿਰ ਮੈਨੂੰ ਤਾਂ ਦੁਨੀਆ ਹੀ ਮੇਰੀ ਖਤਮ ਹੋ ਗਈ। ਫਿਰ ਮੈਂ ਕਿਹਾ ਹੁਣ ਕਿਉਂ ਨਾ ਆਪਣੇ ਕੌਮ ਵਾਸਤੇ ਮੈਂ ਖੜੀ ਹੋਵਾਂ, ਇਸ ਕਰਕੇ ਫਿਰ ਮੈਂ ਨਹੀਂ।
ਤੇ ਤੁਹਾਡੇ ਹਸਬੰਡ ਜਦੋਂ ਸ਼ੋਰੂਮ ਲੁੱਟਿਆ ਗਿਆ, ਉਹ ਸ਼ੋਰੂਮ ਤੇ ਹੀ ਮੌਜੂਦ ਸਨ?
ਹਾਂਜੀ।
ਜਦੋਂ ਤੁਹਾਡਾ
ਨਹੀਂ, ਉਹ ਵੀ ਕਿਸੇ ਦੇ ਘਰ ਮਤਲਬ ਲੈ ਗਏ ਸਨ। ਉਦੋਂ ਸ਼ੋਰ ਪੈ ਗਿਆ ਹੋਇਆ ਸੀ ਨਾ ਬਹੁਤ ਜ਼ਿਆਦਾ, ਤੇ ਉਹ ਵੀ ਆਪਣਾ ਚਲੇ ਗਏ ਸਨ।
ਤੇ ਮੈਂ ਉਦੋਂ ਮਤਲਬ ਉਹਨਾਂ ਨੂੰ ਤਾਂ ਪਤਾ ਨਹੀਂ ਸੀ ਵੀ ਇਹ ਸਰਦਾਰਨੀ ਹੈਗੀ ਕਿ ਹਿੰਦੂਆਣੀ ਹੈਗੀ ਹੈ। ਮੈਂ ਤੇ ਆਪਣੇ ਬੱਚਾ ਮੇਰਾ ਛੋਟਾ ਜਿਹਾ ਸੀ, 2 ਸਾਲ, 1.75 ਸਾਲ ਦਾ, 2 ਸਾਲ ਦਾ, ਤੇ ਮੈਂ ਉਹਨੂੰ ਛੋੜ ਕੇ ਚਲੀ ਗਈ ਦੇਖਣ ਵਾਸਤੇ ਆਪਣੀ ਸ਼ੋਪ, ਤੇ ਤਾਂ ਕਰਕੇ ਫਿਰ।
ਫਿਰ ਉਸ ਤੋਂ ਬਾਅਦ ਹੁਣ ਜਦੋਂ ਤੁਸੀਂ ਗਵਾਹੀ ਦਿੱਤੀ, ਤੁਹਾਨੂੰ ਕਦੀ ਕੋਈ ਧਮਕੀ ਆਈ, ਕਿਸੇ ਨੇ ਕੋਈ ਪੈਸੇ ਦਾ ਲਾਲਚ ਦਿੱਤਾ, ਕੋਈ ਡਰਾਇਆ ਧਮਕਾਇਆ?
ਹਾਂਜੀ, ਧਮਕੀ ਆਈ। ਧਮਕੀ ਨਹੀਂ, ਮਤਲਬ ਉਹਨਾਂ ਨੇ ਮੈਨੂੰ ਆਏ ਸਨ, ਉਹ ਸਰਦਾਰ ਜੀ ਕਹਿ ਗਏ ਨੇ ਉਹ ਦੁੱਗਲ, ਉਹ ਤੋਂ ਉਹ ਆਏ ਸਨ, ਉਹਨਾਂ ਨੇ ਮੈਨੂੰ ਆ ਕੇ ਇੱਕ ਸਾਲ ਹੋ ਗਿਆ ਉਹਨਾਂ ਦਾ, ਉਹ ਆਏ ਸਨ ਤੇ ਕਹਿੰਦੇ ਪੈਸੇ ਲੈ ਲਓ, ਕੋਈ ਨਹੀਂ, ਜਿੰਨਾ ਚਾਹੀਦਾ, ਤੁਸੀਂ ਪਿੱਛੇ ਹਟ ਜਾਓ। ਤੇ ਮੈਂ ਕਿਹਾ ਅਸੀਂ ਪੈਸੇ ਲੈਣੇ ਨਹੀਂ, ਜਦੋਂ ਮੈਂ ਹੁਣ ਆਪਣੇ ਕੌਮ ਵਾਸਤੇ ਖੜੀ ਹੋ ਰਹੀ ਹਾਂ, ਪੈਸਿਆਂ ਨੂੰ ਮੈਂ ਕੀ ਕਰਨਾ ਹੈਗਾ? ਪੈਸੇ ਦੇ ਹੱਥ ਦੀ ਮੈਲ ਹੈਗੀ, ਅੱਜ ਹੈ ਤੇ ਕੱਲ੍ਹ ਨਹੀਂ ਹੈ। ਕਿਉਂਕਿ ਸਾਡਾ ਬਿਜ਼ਨਸ ਬਹੁਤ ਜ਼ਿਆਦਾ ਸੀ, ਚਿਟ ਫੰਡ ਦਾ ਕੰਮ ਵੀ ਸੀ, ਇੱਕਦਮ ਚਲਾ ਗਿਆ ਫਿਰ, ਇਸ ਕਰਕੇ ਫਿਰ।
ਕਿੰਨਾ ਨੁਕਸਾਨ ਹੋਇਆ ਆਂਟੀ ਉਸ ਦੌਰਾਨ ਜਦੋਂ ਇਹ ਹੋਇਆ ਸਭ ਕੁਝ?
ਸਾਡਾ?
ਜੀ।
ਸਾਡੀ ਦੁਕਾਨ ਤਾਂ ਕਹਿ ਰਹੀ ਹਾਂ ਨਾ, ਸਾਡਾ ਭਰਿਆ ਪਿਆ ਸੀ, ਟੀਵੀ ਵਗੈਰਾ, VCR, ਉਹਦਾ VCR ਦਾ ਹੁੰਦਾ ਸੀ ਤੇ ਕੈਸਟਾਂ ਵਗੈਰਾ ਭਰਿਆ ਪਿਆ ਸੀ ਸਾਡਾ।
ਸਾਰਾ ਲੁੱਟ ਕੇ ਲੈ ਗਏ?
ਸਾਰਾ ਲੁੱਟ ਕੇ ਲੈ ਗਏ।
ਤੁਹਾਡੇ ਘਰ ਦੇ ਲਾਗੇ ਚਾਗੇ ਵੀ ਘਰ ਸਾੜੇ, ਉੱਥੇ ਵੀ ਲੋਕਾਂ ਦੀ ਜਾਨਾਂ ਗਈਆਂ?
ਹਾਂਜੀ, ਨਹੀਂ, ਮੇਰੀ ਜਠਾਣੀ ਦਾ ਨੀਚੇ ਘਰ ਸੀ, ਉਹਨਾਂ ਦਾ ਮਤਲਬ ਲੁੱਟਿਆ ਹੈਗਾ, ਸਾਰਾ ਲੁੱਟ ਲਿਆ ਹੈਗਾ ਨਾ, ਉਹਨਾਂ ਦਾ ਵੀ ਤੋੜ ਫੋੜ ਕੀਤੀ, ਲੁੱਟ ਲਿਆ ਹੈਗਾ ਨੇ। ਬਾਕੀ ਆਜ਼ਾਦ ਮਾਰਕੀਟ ਦੁਕਾਨ ਆ, ਸਰਦਾਰ ਜੀ ਦੇ ਹੈਗੇ ਸੀ, ਉਹਨਾਂ ਦਾ ਲੁੱਟ ਲਿਆ, ਸਾੜ ਲਿਆ ਸੀ, ਉਹਨਾਂ ਦਾ ਘਰ ਸਾੜ ਦਿੱਤਾ ਸੀ ਨੇ।
ਤੇ ਜਿਹੜੇ ਦੋ ਤੁਸੀਂ ਦੱਸਦੇ ਹੋ, ਇੱਕ ਤੁਹਾਡਾ ਨੌਕਰ ਤੇ ਜਿਹੜੇ ਭਾਈ ਸਨ ਗੁਰਦੁਆਰਾ ਸਾਹਿਬ ਦੇ, ਤੇ ਇਹਨਾਂ ਨੂੰ ਉੱਥੇ ਹੀ ਕਤਲ ਕਰਕੇ ਉੱਥੇ ਹੀ ਸਾੜ ਦਿੱਤਾ ਗਿਆ ਸੜਕ ਦੇ ਉੱਤੇ ਹੀ?
ਨਹੀਂ, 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 ਉਹਨਾਂ ਤੇ ਰੇਹੜੀ ਤੇ ਪਾਇਆ ਸੀ ਨਾ।
ਅੱਛਾ।
ਰੇਹੜੀ ਤੇ ਪਾ ਕੇ, ਫਰੂਟ ਦੀ ਮਾਰਕੀਟ ਸੀ ਨੀਚੇ, ਅਸੀਂ ਉੱਪਰ ਰਹਿੰਦੇ ਸੀ, ਨੀਚੇ ਮਾਰਕੀਟ ਸੀ। ਉਹ ਮਾਰਕੀਟ ਉਹ ਰੇਹੜੀ ਦੇ ਉੱਤੇ ਉੱਤੋਂ ਸੁੱਟਿਆ ਨੇ ਉਹਨਾਂ ਨੂੰ, ਉਹਦੇ ਰੇਹੜੀ ਦੇ ਉੱਤੇ ਪਾਇਆ ਨੇ। ਨੀਚੇ ਵੀ ਉਹ ਖੜਾ ਹੋਇਆ ਸੀ ਨਾ, ਪੀੜੀ ਹੇਠਾਂ ਵੀ ਸੀ, ਉਹਨਾਂ ਨੇ ਪਾਇਆ ਉੱਪਰ, ਟਾਇਰ ਉੱਪਰ ਸੁੱਟੇ ਨੇ, ਟਾਇਰ ਪਾ ਕੇ ਤੇ ਉਹਨਾਂ ਨੂੰ ਗੁਰਦੁਆਰੇ ਲੈ ਗਏ ਰੇਹੜੀ ਸਮੇਤ, ਉੱਥੇ ਅੰਦਰ ਸਾੜ ਦਿੱਤਾ।
ਉਹਨਾਂ ਨੂੰ ਗੁਰਦੁਆਰੇ ਦੇ ਅੰਦਰ ਖੜ ਕੇ ਸਾੜਿਆ ਉਹਨਾਂ ਨੂੰ?
ਹਾਂਜੀ, ਅੰਦਰ ਸਾੜ ਦਿੱਤਾ।
ਤੇ ਗੁਰਦੁਆਰੇ ਨੂੰ ਵੀ ਅੱਗ ਲੱਗੀ ਨਾਲ?
ਹਾਂਜੀ, ਗੁਰਦੁਆਰੇ ਤੋਂ ਪਹਿਲੇ ਅੱਗ ਲੱਗੀ ਸੀ। ਸਿਲੰਡਰ ਇੰਨੇ ਸਨ, ਉਹ ਫੱਟੇ ਸਿਲੰਡਰ, ਸਾਡੇ ਛੱਤ ਦੇ ਉੱਤੋਂ ਸਾਰਾ ਦਿਖਾਈ ਦੇ ਰਿਹਾ ਸੀ। ਹਾਂਜੀ।
ਕੀ ਮਾਹੌਲ ਸੀ ਆਂਟੀ ਉਸ ਦੌਰਾਨ ਲਾਗੇ ਚਾਗੇ, ਕੁਛ ਯਾਦ ਹੈ? ਕਿੰਨਾ ਡਰ, ਕਿੰਨਾ ਸਹਿਮ ਦਾ ਮਾਹੌਲ ਸੀ?
ਉਸ ਟਾਈਮ ਅਸੀਂ ਇੰਨਾ ਡਰੇ ਹੋਏ ਸੀ ਸਾਨੂੰ ਤੇ ਅਸੀਂ ਫਿਰ 2 ਦਿਨਾਂ ਬਾਅਦ ਜਿੱਥੇ ਛੁਪੇ ਹੋਏ ਸੀ, ਉਸ ਤੋਂ ਬਾਅਦ ਅਸੀਂ ਹੋਰ ਕਿਸੇ ਦੇ ਘਰ ਚਲੇ ਗਏ ਸੀ। ਉਹ ਪੀਆ ਜਾਈ ਨੇ ਉਹਨਾਂ ਨੇ ਆਪਣੇ ਘਰ ਲੈ ਗਏ। ਉਹਨਾਂ ਨੇ ਸਾਡੀ ਬਹੁਤ ਸੇਵਾ ਕੀਤੀ, ਹਿੰਦੂ ਫੈਮਿਲੀ ਸੀ, ਲੇਕਿਨ ਉਹਨਾਂ ਨੇ ਸਾਡੀ 10 ਦਿਨ ਬਹੁਤ ਸੇਵਾ ਕੀਤੀ। ਉਸ ਤੋਂ ਬਾਅਦ ਫਿਰ ਅਸੀਂ ਘਰ ਆਏ, ਤਾਂ ਵੀ ਅਸੀਂ ਡਰਦੇ ਰਹੇ, ਫਿਰ ਵੀ ਤਾਂ ਵੀ ਡਰਦੇ ਰਹੇ ਹੈਗੇ।
ਇਹ ਬੜੀ ਹੈਰਾਨੀ ਵਾਲੀ ਗੱਲ ਨਹੀਂ, ਮਾਰਨ ਵਾਲਾ ਵੀ ਹਿੰਦੂ ਤੇ ਬਚਾਉਣ ਵਾਲਾ ਵੀ ਹਿੰਦੂ?
ਬਚਾਉਣ ਵਾਲਾ ਹਿੰਦੂ। ਦੇਖੋ, ਉਹਨਾਂ ਨੇ ਸਾਡੀ ਇੰਨੀ ਸੇਵਾ ਕੀਤੀ ਹੈ, ਦੁੱਧ ਦੇ ਨਾਲ ਦੁੱਧ, ਫਰੂਟ ਨਾਲ ਫਰੂਟ, ਖਾਣ ਪੀਣ ਦਾ ਕਿਸੇ ਚੀਜ਼ ਦਾ ਉਹਨਾਂ ਨੇ ਸਾਨੂੰ ਉਹ ਨਹੀਂ ਕੀਤਾ ਸੀ।
ਤੁਹਾਡੇ ਜਦੋਂ ਹਸਬੰਡ ਨੂੰ ਪਤਾ ਲੱਗਾ ਕਿ ਦੁਕਾਨ ਲੁੱਟੀ ਗਈ, ਇੰਨਾ ਨੁਕਸਾਨ ਹੋ ਗਿਆ, ਉਹਨਾਂ ਦਾ ਕੀ ਕਹਿਣਾ ਸੀ?
ਉਹ ਕਹਿੰਦੇ ਹੁਣ ਸਾਰਿਆਂ ਦੇ ਨਾਲ ਹੋਇਆ, ਹੁਣ ਸਾਡੇ ਨਾਲ ਹੀ ਹੋ ਗਿਆ, ਤੇ ਫਿਰ ਅਸੀਂ ਕੀ ਕਰ ਸਕਦੇ ਹਾਂ?
ਤੁਸੀਂ ਦੱਸ ਰਹੇ ਸੀ ਕਿ ਉਹਨਾਂ ਦੀ ਸਿਹਤ ਠੀਕ ਨਹੀਂ ਰਹਿੰਦੀ।
ਹਾਂਜੀ, ਉਹਨਾਂ ਦੀ ਤਾਂ ਉਸ ਤੋਂ ਬਾਅਦ ਉਹਨਾਂ ਦੀ ਤਬੀਅਤ ਠੀਕ ਨਹੀਂ ਹੈਗੀ ਹੈ, ਹੁਣ ਤੱਕ ਵੀ ਠੀਕ ਨਹੀਂ ਹੈਗੇ ਉਹ।
ਮਤਲਬ ਮੈਂ ਤੇ ਬੁਢਾਪਾ ਆ ਗਿਆ, ਉਹਨਾਂ ਨੂੰ ਵੀ ਬਿਲਕੁਲ ਬੁਢਾਪਾ ਆ ਗਿਆ, ਉਹ ਪੂਰਾ ਚੱਲ ਨਹੀਂ ਸਕਦੇ ਹੈਗੇ। ਹਾਂਜੀ।
ਹੁਣ ਤੁਸੀਂ ਪਿਛਲੇ 2 ਦਿਨਾਂ ਤੋਂ ਲਗਾਤਾਰ ਗਵਾਹੀਆਂ ਹੋ ਰਹੀਆਂ ਨੇ, ਕਿਵੇਂ ਮਹਿਸੂਸ ਹੋ ਰਿਹਾ ਗਵਾਹੀ ਦੇ ਕੇ?
ਗਵਾਹੀ ਦੇ ਕੇ ਅੱਜ ਮੈਨੂੰ ਥੋੜ੍ਹਾ ਹੋਇਆ, ਅੰਦਰ ਹੋਇਆ, ਕੁਛ ਹੋਏਗਾ ਹੁਣ। ਹਾਂਜੀ।
ਤੁਸੀਂ ਉਹ ਗਵਾਹੀ ਦੇ ਰਹੇ ਸੀ, ਟਾਈਟਲਰ ਵੀ ਅੰਦਰ ਮੌਜੂਦ ਸੀ?
ਹਾਂਜੀ, ਕੱਲ੍ਹ ਵੀ ਬੈਠਾ ਹੋਇਆ ਸੀ, ਅੱਜ ਵੀ ਬੈਠਾ ਹੋਇਆ ਸੀ। ਉਹ ਤੇ ਸਿਰ ਨੀਵਾਂ ਕਰਕੇ ਬੈਠਾ ਹੋਇਆ ਸੀ, ਲੇਕਿਨ ਉਹਨੇ ਦੇਖਿਆ ਨਹੀਂ ਹੈ।
ਉਦੋਂ ਡਰ ਲੱਗਾ ਕੁਛ?
ਨਾ, ਬਿਲਕੁਲ ਵੀ ਨਹੀਂ ਲੱਗਾ। ਹਾਂਜੀ, ਬਿਲਕੁਲ ਵੀ ਨਹੀਂ ਲੱਗਾ। ਹਾਂਜੀ।
ਕੀ ਹੋਰ ਕੁਝ ਦੱਸਣਾ ਚਾਹੋਗੇ ਤੁਸੀਂ 84 ਨੂੰ ਲੈ ਕੇ ਲੋਕਾਂ ਨੂੰ?
ਮੈਂ ਤੇ ਇਹ ਕਹਿੰਦੀ ਹਾਂ ਕਿ ਹੁਣ ਜੋ ਵੀ ਹੋਇਆ ਉਹਨੂੰ ਮਤਲਬ ਉਸ ਆਦਮੀ ਨੂੰ Jagdish Tytler ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਸਜ਼ਾ ਮਿਲਣੀ। ਲੇਕਿਨ ਅੱਜ ਤੱਕ ਕਾਂਗਰਸ ਇਹ ਕਹਿੰਦੀ ਰਹੀ ਕਿ ਸਾਡੇ ਲੋਕ ਹੈ ਹੀ ਨਹੀਂ, ਕਾਂਗਰਸ ਨੇ ਤਾਂ ਕਦੀ ਹੱਥ ਪੱਲਾ ਹੀ ਨਹੀਂ ਫੜਾਇਆ ਇਸ ਮਾਮਲੇ ਤੇ।
ਨਹੀਂ, ਕਾਂਗਰਸ ਵਾਲੇ ਉਹ ਤੇ ਮਤਲਬ ਕਹਿਣਗੇ ਹੀ ਕਹਿਣਗੇ ਨਾ, ਲੇਕਿਨ ਸਾਨੂੰ ਲੋਕਾਂ ਨੂੰ ਪਤਾ ਨਾ, ਅਸੀਂ ਤਾਂ ਆਪਣੇ ਅੱਖੀਂ ਦੇਖਿਆ ਸਭ ਕੁਛ। ਹਾਂਜੀ।
ਤੁਸੀਂ ਟਾਈਟਲਰ ਅੱਖੀਂ ਵੇਖਿਆ ਉਦੋਂ?
ਹਾਂਜੀ। ਉਹ ਹਾਂਜੀ, ਮੈਂ ਕਾਇਮ ਹਾਂ, ਹੁਣ ਤੱਕ ਕਾਇਮ ਹਾਂ ਤਾਂ ਅੱਗੋਂ ਵੀ ਕਾਇਮ ਹੀ ਰਵਾਂਗੀ ਫਿਰ।
ਹੁਣ ਤੁਸੀਂ ਕਾਇਮ ਹੋ ਜੀ? ਇਹ ਸਾਡੇ ਨਾਲ ਸਨ ਹਰਪਾਲ ਕੌਰ ਬੇਦੀ, ਜੋ ਕਿ ਬੜੀ ਬਹਾਦਰੀ ਨਾਲ ਇਹ ਗੱਲ ਕਹਿੰਦੇ ਨੇ ਕਿ ਕਿਸ ਤਰੀਕੇ ਦੇ ਨਾਲ 84 ਦਾ ਵਾਕਿਆ ਹੋਇਆ, ਕਿਵੇਂ ਘਰ ਸਾੜੇ ਗਏ, ਲੁੱਟੀਆਂ ਗਈਆਂ ਦੁਕਾਨਾਂ ਤੇ ਕਿਵੇਂ ਉਹਨਾਂ ਸਿੰਘਾਂ ਦਾ ਕਤਲ ਕੀਤਾ ਗਿਆ ਤੇ ਉਹਨਾਂ ਨੂੰ ਲਿਜਾ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਸਾੜ ਦਿੱਤਾ ਗਿਆ। ਸ਼ਾਇਦ ਇਹ ਸ਼ਰਮਨਾਕ ਹੈ ਕਿ ਇਸ ਲੋਕਤੰਤਰ ਦੇ ਵਿੱਚ ਅਜੇ ਵੀ ਇਸ ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਇੱਕ ਵਿਧਵਾ ਕਲੋਨੀ ਹੋਵੇ ਤੇ ਅੱਜ ਵੀ 41 ਸਾਲਾਂ ਬਾਅਦ ਲੋਕ ਇਨਸਾਫ ਲਈ ਸੜਕਾਂ ਤੋਂ ਲੈ ਕੇ ਪਾਰਲੀਮੈਂਟ ਤੱਕ ਤੇ ਕੋਰਟ ਕਚਹਿਰੀਆਂ ਤੱਕ ਲੜ ਰਹੇ ਹੋਣ। ਕੈਮਰਾਮੈਨ ਰਾਮ ਦੇ ਨਾਲ ਹਰਪ੍ਰੀਤ ਸਿੰਘ, PTC news, Delhi.